ਡਾਕਟਰ ਸਾਹਿਬ ਆਪ ਖੁਦ ਮਰੀਜ਼ ਦਾ ਬਹੁਤ ਖਿਆਲ ਰੱਖਦੇ ਆ। ਇਹਨਾਂ ਦਾ ਬੋਲਚਾਲ ਦਾ ਢੰਗ ਹੀ ਇਹੋ ਜਿਹਾ ਵੀ ਮਰੀਜ਼ ਅੱਧਾ ਤਾਂ ਵੈਸੇ ਹੀ ਠੀਕ ਹੋ ਜਾਂਦਾ। ਮੇਰੇ ਜਿਹੜੇ ਗੋਡੇ ਸੀ, ਦਸ ਸਾਲ ਤੋਂ ਬਹੁਤ ਦੁਖ ਰਹੇ ਸੀ। ਪੇਨ ਕਿਲਰ ਲੈ ਕੇ ਮੈਂ ਥੋੜਾ ਮੋਟਾ ਚੱਲ ਫਿਰਦੀ ਸੀਗੀ ਤੇ ਪੌੜੀਆਂ ਨਹੀਂ ਸੀ ਬਿਲਕੁਲ ਮੈਥੋਂ ਚੜਿਆ ਜਾਂਦਾ ਤੇ ਬਹੁਤ ਦਿੱਕਤ ਸੀ ਮੈਨੂੰ। ਫਿਰ ਸਾਨੂੰ ਨਾਗਪਾਲ, ਡਾਕਟਰ ਨਾਗਪਾਲ ਕੋਲੇ ਦੱਸ ਪਾਈ, ਅਸੀਂ ਉਹਦੇ ਕੋਲੇ ਗਏ। ਇਹਨਾਂ ਦੀ ਗੱਲਬਾਤ 'ਚ ਮੈਨੂੰ ਵਿਸ਼ਵਾਸ ਹੋਇਆ, ਮੈਨੂੰ ਤਸੱਲੀ ਹੋਈ ਵੀ ਵਧੀਆ ਡਾਕਟਰ ਨੇ। ਇਹਨਾਂ ਨੇ ਮੇਰੇ ਦੋਨੇ ਗੋਡੇ ਚੇਂਜ ਕੀਤੇ ਦਸ ਪੰਦਰਾਂ ਦਿਨਾਂ ਦੇ ਵਿੱਚ ਦੇ ਵਿੱਚ ਔਰ ਵਧੀਆ ਕਾਮਯਾਬ ਰਹੇ। ਬਹੁਤ ਵਧੀਆ ਇਹਨਾਂ ਦਾ ਸਟਾਫ ਹੈ, ਬਹੁਤ ਵਧੀਆ ਸਮਾਈ ਹੈ। ਡਾਕਟਰ ਸਾਹਿਬ ਆਪ ਖੁਦ ਮਰੀਜ਼ ਦਾ ਬਹੁਤ ਖਿਆਲ ਰੱਖਦੇ ਆ। ਇਹਨਾਂ ਦਾ ਬੋਲਚਾਲ ਦਾ ਢੰਗ ਹੀ ਇਹੋ ਜਿਹਾ ਵੀ ਮਰੀਜ਼ ਅੱਧਾ ਤਾਂ ਵੈਸੇ ਹੀ ਠੀਕ ਹੋ ਜਾਂਦਾ ਹੈ। ਤੇ ਬਾਕੀ ਜਿਹੜਾ ਇਹਨਾਂ ਨੇ ਆਪਦਾ ਸਟਾਫ ਰੱਖਿਆ ਹੋਇਆ, ਉਹ ਵੀ ਬਹੁਤ ਕੋਆਪਰੇਟ ਕਰਦਾ ਹੈ। ਬਹੁਤ ਆਪਦੇ ਨਾਲੋਂ ਵੱਧ ਸੇਵਾ ਕੀਤੀ ਮੇਰੀ ਉੱਥੇ ਰਹਿ ਕੇ। ਤਿੰਨ ਦਿਨਾਂ ਦੇ ਵਿੱਚ ਮੈਂ ਬਿਨਾਂ ਕਿਸੇ ਸਪੋਰਟ ਤੋਂ ਵਧੀਆ ਤੁਰਨ ਲੱਗ ਗਈ ਸੀ। ਕੋਈ ਸਪੋਰਟ ਨਾਲ ਮੈਂ ਕਦੇ ਤੁਰੀ ਨਹੀਂ। ਹੁਣ ਮੈਂ ਬਿਲਕੁਲ ਸਾਰਾ ਆਪਦਾ ਨਾਰਮਲ ਕੰਮ ਕਰ ਲੈਂਦੀ ਹਾਂ। ਘਰ 'ਚ ਵਧੀਆ ਤੁਰੀ ਫਿਰਦੀ ਹਾਂ, ਪੌੜੀਆਂ ਚੜ੍ਹਦੀ ਹਾਂ, ਪੌੜੀਆਂ ਉਤਰਦੀ ਹਾਂ ਤੇ ਰਸੋਈ ਦਾ ਕੰਮ ਕਰ ਲੈਂਦੀ ਹਾਂ, ਕੋਈ ਦਿੱਕਤ ਨਹੀਂ। ਚੌਂਕੜੀ ਮਾਰ ਕੇ ਬੈਠ ਸਕਦੀ ਹਾਂ। ਹਾਂ, ਫੁੱਟ ਡੇਢ ਫੁੱਟ ਉੱਚੀ ਪੀੜ੍ਹੀ ਤੇ ਵੀ ਆਰਾਮ ਨਾਲ ਬੈਠ ਸਕਦੀ।